Hijo de tu puta madre, nosotros estamos jugando. Te apuras con esa puta mierda. ¿O quieres que te saque un bombazo a ellos? Estoy jugando.
ਇਹਦਾ ਮਾਮਲਾ ਇੱਦਾਂ ਜੀ, 10ਵੇਂ ਮਹੀਨੇ 2024 ਦੇ ਵਿੱਚ ਸਾਹਿਬ ਸਿੰਘ ਨੂੰ ਮਤਲਬ ਕਿ ਇਹਨਾਂ ਦੇ ਘਰਦਿਆਂ ਨੇ ਅਮਰੀਕਾ ਦੇ ਵਿੱਚ ਇੱਕ ਨੰਬਰ ਦੇ ਵਿੱਚ ਏਜੰਟ ਨਾਲ ਗੱਲ ਕਰਕੇ ਭੇਜਿਆ ਸੀਗਾ। ਅਤੇ ਉਹ ਤੋਂ ਬਾਅਦ ਚੱਲਦਾ ਰਿਹਾ 2-4 ਮਹੀਨੇ ਵਧੀਆ ਠੀਕ ਚੱਲਦਾ ਰਿਹਾ। ਉਸ ਤੋਂ ਬਾਅਦ 12ਵੇਂ ਮਹੀਨੇ ਦੇ ਵਿੱਚ ਸਾਨੂੰ ਇੱਕ ਵੀਡੀਓ ਜਾਰੀ ਮਿਲਦੀ ਆ ਵੀ ਡੋਂਕਰਾਂ ਵੱਲੋਂ ਕਿਡਨੈਪ ਕਰ ਲਿਆ ਗਿਆ। ਕਿਡਨੈਪ ਕਰਕੇ ਉਹਨਾਂ ਤੋਂ ਫਿਰੌਤੀ ਮੰਗੀ ਗਈ, ਸਾਡੇ ਤੋਂ ਫਿਰੌਤੀ ਮੰਗੀ ਗਈ ਔਰ $20,000 ਉਹਨਾਂ ਨੇ ਫਿਰੌਤੀ ਮੰਗੀ ਆ। ਔਰ ਇਹ ਏਜੰਟ ਨੂੰ ਸਾਰੇ ਪੈਸੇ ਦੇ ਚੁੱਕੇ ਸੀਗੇ ਆਲਰੇਡੀ, 50 ਲੱਖ ਰੁਪਈਆ ਏਜੰਟ ਨੇ ਦੇ ਦਿੱਤਾ ਸੀ। ਏਜੰਟ ਨੇ ਅੱਗੇ ਡੋਂਕਰਾਂ ਨੂੰ ਪੈਸੇ ਨਹੀਂ ਦਿੱਤੇ ਜਾਂ ਕੁਛ ਵੀ ਆ। ਔਰ ਸਾਨੂੰ 7 ਤੋਂ 8 ਮਹੀਨੇ ਬਾਅਦ 2 ਦਿਨ ਪਹਿਲਾਂ ਹੀ ਪਤਾ ਲੱਗਦਾ ਕਿ ਉਹਦੀ ਡੈੱਡ ਬੋਡੀ ਦੀਆਂ ਫੋਟੋਆਂ ਸਾਡੇ ਕੋਲ ਪਹੁੰਚਦੀਆਂ। ਅਤੇ ਇੱਕ ਮੁੰਡਾ ਹੋਰ ਸੀ ਉਹਦੇ ਨਾਲ, ਯੁਵਰਾਜ ਸਿੰਘ, ਕਰਨਾਲ ਤੋਂ, ਕੈਂਥਲ ਦਾ, ਅਤੇ ਉਹ ਵੀ ਉਸ ਨਾਲ ਹੀ ਸੀ ਜੋ ਮਤਲਬ ਮੌਤ ਦੇ ਘਾਟ ਉਹਨਾਂ ਦੋਨਾਂ ਨੂੰ ਉਤਾਰ ਦਿੱਤਾ ਗਿਆ। ਵਾਰ-ਵਾਰ ਇਹੀ ਵਿਸ਼ਵਾਸ ਦਿੰਦਾ ਸੀਗਾ ਵੀ ਤੁਹਾਡਾ ਬੱਚਾ ਸੇਫ ਆ, ਕੋਈ ਨਹੀਂ, ਅਸੀਂ ਪੈਸੇ ਦੇ ਦੇਣੇ ਆ, ਆਪਾਂ ਗੱਲ ਕਰਵਾ ਦਿੰਦੇ ਹਾਂ, ਅੱਜ ਦੋ ਕੱਲ੍ਹ ਜਾਂ ਤੇ ਮਹੀਨਾ ਇੱਕ ਲਾਰੇ ਲਾਉਂਦਾ ਰਿਹਾ, ਮਹੀਨਾ 2 ਮਹੀਨੇ, ਔਰ ਉਸ ਤੋਂ ਬਾਅਦ ਖੁਦ ਉਹ ਫਰਾਰ ਹੋ ਗਿਆ।
ਅੱਛਾ, ਨਹੀਂ ਏਜੰਟ ਨਾਲ ਤੇ ਜਦੋਂ ਬਾਹਰ ਭੇਜਣ ਦੀ ਗੱਲਬਾਤ ਹੋਈ, ਕਿੰਨੇ ਪੈਸਿਆਂ ਦੀ ਹੋਈ?
ਹਾਂਜੀ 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 ਉਹਨਾਂ ਦੇ 40 ਤੋਂ 45 ਲੱਖ ਦੇ ਵਿੱਚ ਗੱਲ ਹੋਈ ਸੀਗੀ ਜੀ, ਬਟ ਇਹ 50 ਲੱਖ ਤੱਕ ਪਹੁੰਚ ਚੁੱਕੇ ਆ ਜੀ ਇਸ ਟਾਈਮ, ਜਿਹੜੇ ਪੈਸੇ ਦੇ ਚੁੱਕੇ ਏਜੰਟ ਨੂੰ।
ਕੀ ਤੁਹਾਨੂੰ ਉਹਨੂੰ ਦੱਸਿਆ ਸੀ ਵੀ ਇਸ ਤਰ੍ਹਾਂ ਦੇਵਾਂਗੇ? ਹੂੰ ਹੂੰ ਤੇ ਫਿਰ ਤੁਹਾਨੂੰ ਪਹਿਲਾਂ ਨਹੀਂ ਦੱਸਿਆ ਸੀ ਵੀ ਡਾਕਟਰ ਦੇ ਥਰੂ ਲੈ ਕੇ ਜਾਣਾ ਜਾਂ ਕਿੱਦਾਂ?
ਹਾਂਜੀ, ਨਹੀਂ, ਉਹਨਾਂ ਨੇ ਇੱਦਾਂ ਨਹੀਂ ਦੱਸਿਆ ਸੀ। ਉਹਨਾਂ ਨੇ ਇੱਕ ਨੰਬਰ ਦਾ ਦੱਸਿਆ ਸੀ ਵੀ ਫਲਾਈਟ ਰਾਹੀਂ ਇੱਕ ਨੰਬਰ 'ਚ ਹੀ ਲੈ ਕੇ ਜਾਵਾਂਗੇ ਅਸੀਂ, ਵੀ ਕੁਛ ਨਹੀਂ ਇੱਦਾਂ ਦਾ ਉਹਨਾਂ ਨੇ ਦੱਸਿਆ ਸੀ ਵੀ ਡੋਂਕੀ ਲਵਾ ਕੇ ਜਾਂ ਕਿੱਦਾਂ ਵੀ ਆ। ਔਰ ਮੁੰਡਾ ਹਾਂਜੀ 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 ਇਹ ਵਾਕਿਆ, ਹਾਂਜੀ, ਵੀਡੀਓ।
8-9 ਮਹੀਨੇ ਪਹਿਲਾਂ ਦਾ ਇਹ ਵਾਕਿਆ ਹੈ, ਵੀਡੀਓ ਵਾਇਰਲ ਹੋਈ ਹੈ।
ਹਾਂਜੀ।
ਅੱਛਾ, ਵੀਡੀਓ ਵਾਇਰਲ ਹੋਣ ਤੋਂ ਬਾਅਦ ਕੋਈ ਸਰਕਾਰ ਨਾਲ ਜਾਂ ਕਿਸੇ ਤਰ੍ਹਾਂ ਦਾ ਤੁਹਾਡਾ ਟਾਈ ਅਪ ਹੋਇਆ, ਕੋਈ ਗੱਲਬਾਤ ਹੋਈ ਹੋਵੇ?
ਨਹੀਂ ਨਹੀਂ ਜੀ, ਕੋਈ ਸਾਡਾ ਮਤਲਬ ਕਿ ਕਿਸੇ ਨੇ ਬਾਂਹ ਨਹੀਂ ਫੜੀ ਜੀ, ਨਾ ਸਰਕਾਰ ਨੇ, ਗੌਰਮੈਂਟ ਨੇ, ਨਾ ਮਤਲਬ ਪੁਲਿਸ ਨਾਲ ਗੱਲ ਹੋਈ ਸੀ ਅਤੇ ਪੁਲਿਸ ਨੇ ਚਲੋ ਏਜੰਟ ਨੂੰ ਫੜਿਆ ਸੀਗਾ, ਬਟ ਕੋਈ ਸਖਤ ਕਾਰਵਾਈ ਨਹੀਂ ਹੋਈ।
ਹੂੰ ਹੂੰ ਹੂੰ।
ਜਦੋਂ ਸਾਹਿਬ ਇੱਥੋਂ ਗਿਆ ਸੀ, ਕਿੰਨੇ ਟਾਈਮ ਬਾਅਦ ਪਤਾ ਲੱਗਾ ਤੁਹਾਨੂੰ ਕਿ ਉਹਨੂੰ ਕਿਡਨੈਪ ਕਰ ਲਿਆ ਗਿਆ?
ਅਤੇ ਸਾਹਿਬ ਨੂੰ 3 ਮਹੀਨੇ ਬਾਅਦ ਜੀ, 3 ਮਹੀਨੇ ਹੋ ਚੱਲੇ ਸੀਗੇ ਜਦੋਂ।
ਪਰ ਤੁਹਾਡੀ ਏਜੰਟ ਦੇ ਨਾਲ ਗੱਲ ਨਹੀਂ ਹੋਈ?
ਹਾਂਜੀ, ਏਜੰਟ,
ਕਿਉਂਕਿ ਜੇਕਰ ਡਾਇਰੈਕਟ ਫਲਾਈਟ ਉਹਨੇ ਕਿਹਾ ਗਿਆ ਸੀ ਤਾਂ ਵੱਧ ਤੋਂ ਵੱਧ ਤਿੰਨ ਤਿੰਨ ਦਿਨ।
ਹਾਂਜੀ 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 ਏਜੰਟ ਨਾਲ ਲਗਾਤਾਰ ਗੱਲ ਹੋਈ ਸੀ, ਏਜੰਟ ਨਾਲ ਲਗਾਤਾਰ ਹੁੰਦੀ ਸੀ ਗੱਲ। ਏਜੰਟ ਦੇ ਕੋਲ ਮਿਲਦੇ ਸੀ, ਉਹ ਸਾਨੂੰ ਵੀਡੀਓ ਵੀ ਦਿੰਦਾ ਸੀ ਵੀ ਇਹ ਬੱਚਾ ਤੁਹਾਡਾ ਇੱਥੇ ਪਹੁੰਚ ਗਿਆ ਜਾਂ ਇੱਥੇ। ਬਟ ਜਦੋਂ ਹੀ ਗੁਆਟਾਮਾਲਾ ਦੇ ਵਿੱਚ ਪਹੁੰਚਾ, ਗੁਆਟਾਮਾਲਾ ਦੇ ਵਿੱਚ ਪਹੁੰਚਣ ਤੋਂ ਬਾਅਦ ਉਹ ਉੱਥੇ ਕਿਡਨੈਪ ਹੋ ਗਿਆ ਜੀ ਡੌਂਕਰਾਂ ਵੱਲੋਂ। ਡੌਂਕਰਾਂ ਨੇ ਮਤਲਬ ਵੀਡੀਓ ਜਾਰੀ ਕੀਤੀ, ਫਿਰੌਤੀ ਮੰਗੀ। ਔਰ
ਕਿੰਨਾ ਚਿਰ ਉਹਨਾਂ ਨੇ ਬੰਦੀ ਬਣਾ ਕੇ ਰੱਖਿਆ?
ਸਰ ਦੇਖੋ, ਇਹ ਤਾਂ ਕਹਿ ਨਹੀਂ ਸਕਦੇ ਬੰਦੀ ਬਣਾਉਣ ਤੋਂ। ਜਿੱਦਾਂ ਵੀਡੀਓ ਵਾਇਰਲ ਹੋਈ ਹੈ, ਜਦੋਂ ਵੀਡੀਓ ਉਹਨਾਂ ਨੇ ਭੇਜੀ, 1-2 ਦਿਨ ਬਾਅਦ ਹੀ ਉਹਦੇ ਸਭ ਕੁਝ ਬੰਦ ਹੋ ਗਿਆ, ਨਾ ਕੋਈ ਕੰਟੈਕਟ ਨਾ ਕੁਛ।
ਹੂੰ।
ਅਤੇ ਚਲੋ ਸਾਨੂੰ ਤਾਂ ਨਹੀਂ ਪਤਾ ਸੀਗਾ, 5-6 ਮਹੀਨੇ ਨਹੀਂ ਪਤਾ, ਹੁਣ ਪਤਾ ਲੱਗਾ। ਬਟ ਮੇਰੇ ਹਿਸਾਬ ਨਾਲ ਡੋਂਕਰਾਂ ਨੇ ਉਸ ਟਾਈਮ ਹੀ ਜਦੋਂ ਕਿਡਨੈਪ ਕੀਤਾ ਸੀ, ਉਸ ਟਾਈਮ ਹੀ ਉਹਨਾਂ ਨੂੰ ਖਤਮ ਕਰ ਦਿੱਤਾ।
ਅੱਛਾ, ਵੀ ਹੁਣ ਤੁਹਾਨੂੰ ਜਾਣਕਾਰੀ ਕਿੱਦਾਂ ਮਿਲੀ ਬੇਟਾ?
ਇਹ ਸਾਨੂੰ ਜਾਣਕਾਰੀ ਮਿਲੀ ਜੀ ਆਪਣੇ ਯੁਵਰਾਜ ਜਿਹੜਾ ਮੁੰਡਾ ਆ ਕੈਂਥਲ ਦਾ, ਉਹਦੇ ਫਾਦਰ ਸਾਹਿਬ ਜਾਂ ਉਹਨਾਂ ਦੇ ਜਿਹੜੇ ਕੁਝ ਰਿਲੇਟਿਵ ਆ ਜਾਂ ਉਹਨਾਂ ਦੇ ਮਾਮਾ ਜੀ ਆ, ਉਹ ਪੁਲਿਸ ਵਿੱਚ ਆ। ਉਹਨਾਂ ਨੇ ਇੱਕ ਡੌਂਕਰ ਨੇ ਨੂੰ ਗੱਲਬਾਤ ਕੀਤੀ, ਉਹ ਡੌਂਕਰ ਨੂੰ ਇਹਨਾਂ ਨੇ ਵੀ ਥੋੜ੍ਹੇ ਪੈਸੇ ਦਿੱਤੇ ਔਰ 3 ਤੋਂ 4 ਲੱਖ ਰੁਪਈਆ ਲੈ ਕੇ ਉਹ ਡੌਂਕਰ ਨੇ ਸਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਵੀ ਹੋਸਪਿਟਲ ਦੇ ਵਿੱਚ ਜੋ ਵੀ ਆ ਉਹਨਾਂ ਦੀਆਂ ਫੋਟੋਆਂ ਜਿਹੜੀਆਂ ਮਿਲੀਆਂ ਆ ਔਰ DNA test ਤੋਂ ਸ਼ਾਇਦ ਪਤਾ ਲੱਗਾ ਆ।
ਜਿਹੜਾ ਡੌਂਕਰ ਸੀ, ਜਿਹੜਾ ਡੌਂਕਰ ਸੀ, ਉਹ ਪਤਾ ਲੱਗਾ ਵੀ ਕਿੱਥੇ ਦੇ ਸੀਗੇ?
ਹਾਂਜੀ, ਉਹਨਾਂ ਦੇ ਦੂਜੇ ਮੁੰਡੇ, ਹਾਂਜੀ। ਹਾਂਜੀ। ਸਰ ਨਹੀਂ, ਡੌਂਕਰਾਂ ਦਾ ਕੁਛ ਨਹੀਂ ਪਤਾ ਲੱਗਾ।
ਨਹੀਂ, ਜ਼ਿਆਦਾਤਰ ਡੌਂਕਰ ਹਾਂਜੀ।
ਉਹਨਾਂ ਦੀ ਜਿਹੜੀ ਵੀਡੀਓ ਆ ਉਹ ਉੱਥੇ ਦੇ ਸੀਗੇ ਕੋਈ। ਨਹੀਂ ਨਹੀਂ, ਪਾਕਿਸਤਾਨੀ ਨਹੀਂ ਸੀ, ਯੂਰਪੀਅਨ ਹੀ ਸੀ ਉਹ, ਯੂਰਪੀਅਨ ਹੀ ਭਾਸ਼ਾ ਬੋਲਦੇ ਸੀ, ਸਪੈਨਿਸ਼ ਭਾਸ਼ਾ ਦੇ ਵਿੱਚ ਸ਼ਾਇਦ ਉਹ ਕੋਈ ਗੱਲ ਕਰਦੇ ਸੀ।
ਪਾਕਿਸਤਾਨੀ ਸੀ ਜਾਂ ਅਫਗਾਨੀ ਸੀ ਜਾਂ ਕਿੱਥੇ ਦੇ ਕੁਛ?
ਉਹਨਾਂ ਤੋਂ ਬਕਾਇਦਾ ਪਿਸਟਲ ਸੀਗਾ।
ਹੁਣ ਤੁਸੀਂ ਕੋਈ ਕੰਪਲੇਂਟ ਕੀਤੀ ਹੈ ਇਹਨਾਂ ਦੇ ਖਿਲਾਫ?
ਹਾਂਜੀ, ਏਜੰਟ ਨੂੰ ਫੜਿਆ, ਕੰਪਲੇਂਟ ਕੀਤੀ। ਬਸ ਅਸੀਂ ਤਾਂ ਤੁਹਾਡੇ ਮੀਡੀਆ ਦੁਆਰਾ ਹੀ ਅਸੀਂ ਗੁਹਾਰ ਕਰਦੇ ਹਾਂ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਇਹਨਾਂ ਨੂੰ, ਜੋ ਜਿਨ੍ਹਾਂ ਨੇ ਇਹਨਾਂ ਨੇ ਹੱਤਿਆ ਕੀਤੀ ਆ ਉਹਨਾਂ ਨੂੰ ਸਜ਼ਾ ਮਿਲੇ, ਫਾਂਸੀ ਦੀ ਸਜ਼ਾ ਮਿਲੇ ਜਾਂ ਗੋਲੀ ਮਾਰ ਦਿੱਤੀ ਜਾਵੇ, ਤਾਂ ਕਿ ਅੱਗੇ ਤੋਂ ਇਹੋ ਜਿਹੇ ਕਿਸੇ ਬੱਚੇ ਨਾਲ ਇੱਦਾਂ ਨਾ ਹੋਵੇ।